ਪਾਕਿਸਤਾਨ ਦੇ ਨਾਲ ਬਣੇ ਜੰਗ ਵਰਗੇ ਮਾਹੌਲ ਨੂੰ ਲੈ ਕੇ ਭਾਰਤ ਦੀ ਸਰਕਾਰ ਵੱਲੋਂ ਕੀਤਾ ਗਿਆ ਸੀ ਦਸ ਮਿੰਟ ਦੇ ਲਈ ਬਲੈਕ ਆਊਟ ਦਾ ਐਲਾਨ ਅਤੇ ਬਠਿੰਡਾ ਵਾਸੀਆਂ ਵੱਲੋਂ ਕੀਤਾ ਇਸ ਦਾ ਪੂਰਨ ਸਮਰਥਨ। ਦੱਸ ਦਈਏ ਕਿ ਅੱਜ ਬਠਿੰਡਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਵੱਲੋਂ ਬਠਿੰਡਾ ਦੇ ਬਠਿੰਡਾ ਜ਼ਿਲ੍ਹੇ ਦੇ ਅੰਦਰ ਸਾਢੇ ਅੱਠ ਵਜੇ ਤੋਂ ਲੈ ਕੇ ਅੱਠ ਚਾਲੀ ਤੱਕ ਬਲੈਕ ਆਊਟ ਦਾ ਐਲਾਨ ਕੀਤਾ ਗਿਆ ਸੀ, ਜਿਸ ਨੂੰ ਲੈ ਕੇ ਬਠਿੰਡਾ ਵਾਸੀਆਂ ਵੱਲੋਂ ਇਸ ਦਾ ਪੂਰਨ ਸਮਰਥਨ ਕੀਤਾ ਗਿਆ।
ਮੈਂ ਪਰਾ ਜਿੰਦਲ, ਬਠਿੰਡਾ ਸ਼ਹਿਰ ਤੋਂ।
ਕੀ ਕਹੋਗੇ, ਦਸ ਮਿੰਟ ਦੇ ਬਲੈਕ ਆਊਟ ਹੋਇਆ ਸੀ?
ਲੋਕਾਂ ਨੇ ਪੂਰਾ ਸਹਿਯੋਗ ਦਿੱਤਾ ਜੀ। ਲਗਭਗ ਹਜ਼ਾਰ ਵਹੀਕਲ ਦੇ ਕਰੀਬ। ਮੈਂ ਇਸ ਟਾਈਮ ਫਾਇਰ ਬ੍ਰਿਗੇਡ ਚੌਂਕ ਦੇ ਉੱਤੇ ਖੜਾ ਹਾਂ। ਲੋਕਾਂ ਦਾ ਪੂਰਾ ਸਮਰਥਨ ਮਿਲਿਆ ਸਾਨੂੰ। ਜਿਵੇਂ ਸਰਕਾਰ ਦਾ ਆਦੇਸ਼ ਹੋਊਗਾ, ਅਸੀਂ ਸਰਕਾਰ ਦੇ ਨਾਲ ਹੈ। ਸਿਵਲ ਡਿਫੈਂਸ ਦੀ ਟੀਮ ਸਾਡੀ ਪ੍ਰੋਪਰ ਕੰਮ ਕਰ ਰਹੀ ਹੈ। ਜਿਵੇਂ ਵੀ ਸਾਨੂੰ ਆਦੇਸ਼ ਹੋਊਗਾ, ਅਸੀਂ ਉਵੇਂ ਕੰਮ ਕਰਾਂਗੇ। ਤਨੋ ਮਨੋ ਧਨੋ ਜਿਵੇਂ ਵੀ ਸਰਕਾਰ ਦੇ ਹੁਕਮ ਹੈ, ਅਸੀਂ ਸਰਕਾਰ ਦੇ ਨਾਲ ਸਹਿਯੋਗ ਕਰਾਂਗੇ।
ਕਿਵੇਂ ਦੇਖਦੇ ਹੋ, ਪਾਕਿਸਤਾਨ ਤੇ ਜਿਹੜਾ ਹਮਲਾ ਕੀਤਾ, ਭਾਰਤੀ ਵੱਲੋਂ ਜਵਾਬ ਦਿੱਤਾ ਗਿਆ, ਕਿਵੇਂ ਦੇਖਦੇ ਹੋ?
ਅਸੀਂ ਇੱਕੋ ਗੱਲ ਕਹਿੰਦੇ ਹਾਂ, ਜਿਵੇਂ ਵੀ ਇਹ ਕੰਮ ਹੋ ਰਿਹਾ ਹੈ, ਲੋਕ ਬੁੰਦ ਆਪ ਘਬਰਾਉਣ ਨਾ। ਜਿਵੇਂ ਵੀ ਸਰਕਾਰ ਕਹੂਗੀ, ਉਵੇਂ ਆਪਾਂ ਲੋਕ ਸਰਕਾਰ ਦਾ ਸਹਿਯੋਗ ਦਈਏ।
ਇਸ ਇਸ ਸਰ, ਮੇਰਾ ਨਾਮ ਯੋਗੇਸ਼ ਹੈ।
ਕਿਵੇਂ ਦੇਖਦੇ ਹੋ ਦਸ ਮਿੰਟ ਦੇ ਬਲੈਕ ਆਊਟ ਨੂੰ? ਕੀ ਲੱਗਦਾ ਹੈ, ਦੇਸ਼ ਇਕਜੁੱਟ ਹੈ? ਕੀ ਕਹੋਗੇ?
ਸਰ, ਦੇਸ਼ ਬਿਲਕੁਲ ਇਕਜੁੱਟ ਹੈ, ਬਿਲਕੁਲ ਦੇਸ਼ ਇਕਜੁੱਟ ਹੈ। ਦੇਸ਼ ਪ੍ਰਸ਼ਾਸਨ ਨਾਲ ਕੰਧੇ ਨਾਲ ਕੰਧਾ ਲਾ ਕੇ ਖੜਾ ਹੈ। ਹਰ ਸਥਿਤੀ ਨੂੰ ਹਰ ਸਥਿਤੀ ਲਈ ਪ੍ਰਸ਼ਾ ਲੋਕ ਵੀ ਤਿਆਰ ਹੈ ਤੇ ਪ੍ਰਸ਼ਾਸਨ ਵੀ ਤਿਆਰ ਹੈ।
ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਗਿਆ, ਕਿਵੇਂ ਦੇਖਦੇ ਹੋ?
ਸਰ, ਬਹੁਤ ਵਧੀਆ ਕੀਤਾ। ਇਹ ਅਤੀ ਜ਼ਰੂਰੀ ਸੀ। ਇਹ ਆਪਣੇ ਜਿਹੜੇ ਲੋਕ ਮਾਰੇ ਉਹਨਾਂ ਨੇ, ਇੱਕ ਇੱਕ ਪੁੱਛ ਕੇ ਮਾਰਿਆ, ਹਿੰਦੂ ਧਰ ਹਿੰਦੂ ਮੁਸਲਿਮ ਅਹ ਪੁੱਛ ਕੇ ਮਾਰੇ। ਵੈਸੇ ਤਾਂ ਆਤੰਕਵਾਦ ਦਾ ਕੋਈ ਧਰਮ ਹੀ ਨਹੀਂ ਹੈ, ਪਰ ਆਤੰਕਵਾਦੀਆਂ ਨੂੰ ਇੱਕ ਵਾਰ ਮੂੰਹ ਤੋੜ ਜਵਾਬ ਦੇਣਾ ਅਤੀ ਜ਼ਰੂਰੀ ਸੀ। ਉਹਨਾਂ ਨੂੰ ਇਹ ਸੁਨੇਹਾ ਲਾਣਾ ਵੀ ਹਿੰਦੁਸਤਾਨ ਹੁਣ ਜਾਗ ਗਿਆ, ਹੁਣ ਨਵਾਂ ਹਿੰਦੁਸਤਾਨ ਹੈ, ਇਹ ਕਿਸੇ ਤੋਂ ਨਹੀਂ ਡਰਦਾ।
ਸਰ, ਕਿਵੇਂ ਦੇਖਦੇ ਹੋ, ਬਲੈਕ ਆਊਟ ਕੀਤਾ ਗਿਆ ਸੀ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ? ਤੁਸੀਂ ਓਵਰਆਲ ਦੇਖ ਰਹੇ ਸੀ।
ਅੱਜ ਦਸ ਮਿੰਟ ਦੇ ਲਈ ਬਲੈਕ ਆਊਟ ਕੀਤਾ ਗਿਆ ਸੀ, ਜਿਸ ਦੀ ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਅਵੇਅਰਨੈਸ ਸੂਚਨਾ ਦਿੱਤੀ ਗਈ ਸੀ ਅਲੱਗ-ਅਲੱਗ ਮਾਧਿਅਮ ਦੇ ਜ਼ਰੀਏ। ਤੇ ਜਿਵੇਂ ਜਿਵੇਂ ਹੀ ਕਿਹੜੀਆਂ ਲਾਈਟਾਂ ਬੰਦ ਹੋਈਆਂ, ਲੋਕਾਂ ਨੇ ਆਪਣੇ ਵਹੀਕਲ ਸਾਈਡਾਂ ਤੇ ਰੋਕ ਦਿੱਤੇ ਤੇ ਸਾਡਾ ਸਾਥ ਕਿਹੜਾ ਸਿਵਲ ਵਲੰਟੀਅਰਸ ਨੇ ਦਿੱਤਾ। ਜਿਹੜੇ ਲੋਕਾਂ ਇਸ ਗੱਲ ਲਈ ਨਹੀਂ ਅਵੇਅਰ ਸੀ ਤੇ ਉਹਨਾਂ ਨੂੰ ਅਵੇਅਰ ਕੀਤਾ ਗਿਆ ਤਾਂ ਕਿ ਐਮਰਜੈਂਸੀ ਦੀ ਸਿਚੁਏਸ਼ਨ ਦੇ ਵਿੱਚ ਕਿਵੇਂ ਨਿਬੜਨਾ ਹੈਗਾ। ਇਹ ਇੱਕ ਅਵੇਅਰਨੈਸ ਡਰਾਈਵ ਹੀ ਸੀਗੀ ਤੇ ਲੋਕਾਂ ਦਾ ਪੂਰਨ ਸਾਥ ਰਿਹਾ ਇਹਦੇ ਵਿੱਚ।
ਕੀ ਲੱਗਦਾ, ਲੋਕ ਜਾਗਰੂਕ ਕਿੰਨੇ ਹੋ ਗਏ? ਜਿਸ ਤਰ੍ਹਾਂ ਕਾਫੀ ਤਰ੍ਹਾਂ ਤੁਸੀਂ ਅਪੀਲ ਕਰ ਰਹੇ ਹੋ, ਸੋਸ਼ਲ ਮੀਡੀਆ ਤੇ ਅਪੀਲ ਕਰ ਰਹੀ ਹੈ ਪੁਲਿਸ, ਜਾਗਰੂਕ ਕਿੰਨੇ ਲੋਕ?
ਦੇਖੋ, ਹੁਣ ਲੋਕ ਸੋਸ਼ਲ ਮੀਡੀਆ ਰਾਹੀਂ ਕਾਫੀ ਐਕਟਿਵ ਨੇ, ਲੋਕ ਟੱਚ ਨੇ। ਜਿਵੇਂ ਹੀ ਲੋਕਾਂ ਨੂੰ ਸੋਸ਼ਲ ਮੀਡੀਆ ਤੇ ਜਾਂਦਾ ਹੈਗਾ, ਕਾਫੀ ਸ- ਹਜ਼ਾਰਾਂ ਦੇ ਸੈਂਕੜਿਆਂ ਦੀ ਗਿਣਤੀ ਵਿੱਚ ਉਹ ਮੈਸੇਜ ਬਹੁਤ ਜਲਦੀ ਫਲੋ ਹੋ ਜਾਂਦਾ। ਇਹ ਲੋਕਾਂ ਤੱਕ ਪਹਿਲਾਂ ਹੀ ਪਹੁੰਚਿਆ ਹੋਇਆ ਸੀ। ਜਿਵੇਂ ਅਸੀਂ ਕੁਝ ਲੋਕਾਂ ਨਾਲ ਗੱਲ ਕੀਤੀ, ਉਹ ਕਹਿੰਦੇ ਕਿ ਸਾਨੂੰ ਇਸ ਬਾਰੇ ਪਹਿਲਾਂ ਹੀ ਅਵੇਅਰ ਸੀ। ਕੁਝ ਲੋਕਾਂ ਨੂੰ ਨਹੀਂ ਇਸ ਬਾਰੇ ਨਹੀਂ ਪਤਾ ਸੀ, ਲੇਕਿਨ ਉਹਨਾਂ ਨੂੰ ਵਲੰਟੀਅਰ ਸਿਵਲ ਦੇ ਜਿਹੜੇ ਡਿਫੈਂਸ ਦੇ ਸਾਡੇ ਨਾਲ ਸੀ, ਉਹਨਾਂ ਦੁਆਰਾ ਅਵੇਅਰ ਕੀਤਾ ਗਿਆ ਤੇ ਇਸ ਵਿੱਚ ਮੀਡੀਆ ਵੀ ਸ਼ਾਮਲ ਰਿਹਾ। ਮੀਡੀਆ ਦੇ ਲੋਕਾਂ ਨੇ ਵੀ ਲੋਕਾਂ ਨੂੰ ਅਵੇਅਰ ਕੀਤਾ ਤੇ ਤੁਹਾਡੇ ਜਰੀਏ ਕਿਹੜੀ ਹੈਗੀ ਹੈ ਇਹ ਲੋਕਾਂ ਤੇ ਹੋਰ ਸੂਚਨਾ ਜਿਨ੍ਹਾਂ ਨੂੰ ਹਜੇ ਤੱਕ ਨਹੀਂ ਪਤਾ ਸੀ ਤੇ ਉਹ ਪਹੁੰਚੇਗੀ।
ਕੀ ਸੁਨੇਹਾ ਕੀ ਦੇਣਾ ਚਾਹੁੰਦੇ ਲੋਕਾਂ ਨੂੰ, ਜੋ ਜੰਗ ਵਰਗੇ ਹਾਲਾਤ ਦੇਸ਼ ਦੇ ਵਿੱਚ ਬਣ ਜਾਣ, ਪੰਜਾਬ 'ਚ ਬਣ ਜਾਣ, ਇੱਕ ਪੁਲਿਸ ਆਫੀਸਰ ਕੀ ਸੁਨੇਹਾ ਦੇਣਾ ਚਾਹੁੰਦਾ?
ਦੇਖੋ, ਲੋਕਾਂ ਨੂੰ ਤਾਂ ਇਹੀ ਸੁਨੇਹਾ ਹੈਗਾ ਕਿ ਇਹ ਜਿਹੜੀ ਆਪਾਤਕਾਲੀਨ ਸਥਿਤੀ ਹੈਗੀ ਹੈ, ਜਦੋਂ ਵੀ ਕਿਸੇ ਦੇਸ਼ ਤੇ ਬਣਦੀ ਆ ਤੇ ਉਸ ਦੇ ਵਿੱਚ ਲੋਕਾਂ ਦਾ ਤਾਂ ਸਹਿਯੋਗ ਹਮੇਸ਼ਾ ਹੀ ਰਹਿੰਦਾ ਤੇ ਰਹਿਣਾ ਵੀ ਚਾਹੀਦਾ ਹੈਗਾ। ਅਸੀਂ ਆਸ ਕਰਦੇ ਹੈਗੇ ਹਾਂ ਕਿ ਕੋਈ ਵੀ ਸਥਿਤੀ ਦੇ ਵਿੱਚ ਲੋਕ ਸਾਡੇ ਨਾਲ ਰਹਿਣਗੇ, ਪ੍ਰਸ਼ਾਸਨ ਵੱਲੋਂ ਜੋ ਵੀ ਉਹਨਾਂ ਨੂੰ ਨਿਰਦੇਸ਼ ਦਿੱਤੇ ਜਾਣਗੇ, ਉਹਨਾਂ ਦੀ ਪਾਲਣਾ ਕਰਨਗੇ ਤੇ ਉਹਨਾਂ ਨੂੰ ਕਰਨੀ ਵੀ ਚਾਹੀਦੀ ਹੈ।